ਆਲ ਇੰਡੀਆ ਮਜਬੂਤ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਰੱਖਿਆ ਗਿਆ ਕਿ ਨਾ ਚਾਹੁੰਦੇ ਕਿ ਤੁਸੀਂ ਉਸ ਉਸ ਪ੍ਰੋਗਰਾਮ ਦੇ ਵਿੱਚ ਸਮੂਲੀਅਤ ਕੀਤੀ ਹੈ। ਦੇਖੋ ਅੱਜ ਬਹੁਤ ਵੱਡਾ ਵਿਸ਼ਾਲ ਜਿਹੜਾ ਪ੍ਰੋਗਰਾਮ ਇਹਨਾਂ ਨੇ ਇੱਥੇ ਕੀਤਾ ਸੀਗਾ ਸਾਥੀਆਂ ਨੇ। ਮਨੂੰ ਉਹਦੇ ਵਿੱਚ बतौर ਇਹਨਾਂ ਦੇ ਮੁੱਖ ਮਹਿਮਾਨ ਜਿਹੜਾ ਜੀ ਉਹ ਬੁਲਾਇਆ ਸੀਗਾ। ਇਸ ਵਰਗ ਦਾ ਸੰਬੰਧਿਤ ਇਹਨਾਂ ਦੀਆਂ ਕੁਝ ਦੁੱਖ ਤਕਲੀਫਾਂ ਸੰ ਸਮੱਸਿਆਵਾਂ ਸੰ ਕੁਝ ਨਾ ਦੀਆਂ ਪੀੜਾਂ ਸੰ ਉਹ ਇਹਨਾਂ ਨੇ ਆਪਣੀਆਂ ਰੱਖੀਆਂ ਨੇ। ਔਰ ਇਹਨਾਂ ਨੂੰ ਇਹ ਸਾਥੀਆਂ ਨੂੰ ਮੇਰੇ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਮੈਂ ਵਿਸ਼ਵਾਸ ਦਿਵਾਇਆ। ਇਹ ਟਾਈਮ ਸਮਾਂ ਆਉਣ ਤੇ ਗੁਰੂ ਸਾਹਿਬ ਕਿਰਪਾ ਕਰਨ ਸਰਕਾਰ ਕਾਂਗਰਸ ਪਾਰਟੀ ਦੀ ਪੰਜਾਬ ਚ ਬਣ ਜਾਂਦੀ ਹੈ ਤੇ ਜਿਹੜੀਆਂ ਵੀ ਇਹਨਾਂ ਦੀਆਂ ਚਿੰਤਾਵਾਂ ਨੇ ਮੁਸ਼ਕਿਲਾਂ ਨੇ ਉਹਨਾਂ ਦਾ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ ਔਰ ਜੋ ਵੀ ਇਹਨਾਂ ਦੀਆਂ ਵਾਜਬ ਮੰਗਾਂ ਨੇ ਉਹਨਾਂ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰਾਂਗੇ ਡੈਨੀ ਸਾਹਿਬ ਇੱਕ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਹਦੇ ਵਿੱਚ ਇੱਕ ਮੰਗ ਉੱਠਦੀ ਆ ਮਜਬੂਤ ਸਿਕ ਸਮਾਜ ਵੱਲੋਂ ਕਿ ਡੈਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਜਾਵੇ ਪਰ ਥੱਲੇ ਜਿਹੜੇ ਕਮੈਂਟ ਆਉਂਦੇ ਨੇ ਕਈਆਂ ਵੀਰਾਂ ਦੇ ਉਹ ਕਹਿੰਦੇ ਨੇ ਕਿ ਡੈਨੀ ਸਾਹਿਬ ਦੇ ਪਿਤਾ ਜੀ ਸਰਦਾਰ ਸਦੂਰ ਸਿੰਘ ਬੰਡਾਲਾ ਜੀ ਉਹ ਵੀ ਮੰਤਰੀ रह ਚੁੱਕੇ ਨੇ ਤੇ ਸਰਦਾਰ ਸੁਖਵਿੰਦਰ ਸੁਖਵਿੰਦਰ ਸਿੰਘ ਡੈਨੀ ਜੀ ਵੀ ਐਮਐਲਏ रह ਚੁੱਕੇ ਨੇ ਇਹਨਾਂ ਨੇ ਉਸ ਸਮੇਂ ਤੇ ਨਹੀਂ ਮذਬੀ ਸਿੱਖਾਂ ਦਾ ਸੋਚਿਆ ਤੇ ਹੁਣ ਕਿਵੇਂ ਮذਬੀ ਸਿੱਖ ਸਮਾਜ ਇਹਨਾਂ ਤੇ ਭਰੋਸਾ ਕਰੇ ਵਿਰੋਧੀਆਂ ਦਾ ਕੰਮ ਹੈ ਬੋਲਣਾ ਔਰ ਬਹੁਤ ਕੁਝ ਬੋਲਦੇ ਨੇ ਔਰ ਨਾ ਕਿਸੇ ਦਾ ਹਰ ਇੱਕ ਕਮੈਂਟ ਦਾ ਜਿਹੜਾ ਜਵਾਬ ਦਿੱਤਾ ਜਾਂਦਾ ਹੈ ਬਾਕੀ ਉਹ ਭਾਈਚਾਰੇ ਜਿਹੜੀ ਮੰਗ ਹੈ ਉਹ ਭਾਈਚਾਰੇ ਦੀ ਮੰਗ ਹੈ ਕਾਂਗਰਸ ਪਾਰਟੀ ਨੇ ਕੀ ਕਰਨਾ ਹੈ ਇਹ ਕਾਂਗਰਸ ਪਾਰਟੀ ਨੇ ਆਪਣਾ ਸੋਚ ਵਿਚਾਰ ਕੇ ਫੈਸਲਾ ਕਰਨਾ ਹੈ ਤੁਸੀਂ ਇੰਨਾ ਬਰੀਕੀ ਦੇ ਨਾਲ ਕਮੈਂਟਾਂ ਦੇ ਉੱਪਰ ਨਾ ਜਾਇਆ ਕਰੋ ਭਾਈਚਾਰੇ ਦੀ ਜਿਹੜੀ ਵਾਜਬ ਮੰਗ ਨੇ ਉਹਨਾਂ ਦੀ ਦੁੱਖ ਕੀ ਨੇ ਉਹਨਾਂ ਦੀ ਤਕਲੀਫਾ ਕੀ ਨੇ ਉਹਨਾਂ ਦੀ ਪੀੜਾ ਕੀ ਹੈ ਉਹਨਾਂ ਨੂੰ ਜਾਣਨ ਦੀ ਜਿਹੜੀ ਹੈ ਉਹ ਕੋਸ਼ਿਸ਼ ਜਿਹੜੀ ਹੈ ਕੀਤੀ ਜਾਣੀ ਚਾਹੀਦੀ ਹੈ ਜਿੱਥੋਂ ਤੱਕ ਉਹਨਾਂ ਦੇ ਸਵਾਲ ਹੈ ਮੁੱਦਿਆਂ ਦਾ ਤਾਂ ਮੇਰੇ ਖਿਆਲ ਤਿੰਨ ਵਾਰ ਸਰਵਕੀਏ ਸਰਦਾਰ ਸਰਦੂਲ ਸਿੰਘ ਬੰਡਾਲਾ ਨੂੰ ਕਾਂਗਰਸ ਪਾਰਟੀ ਨੇ ਅਗਰ ਮੰਤਰੀ ਬਣਾਇਆ ਤੇ ਪੰਜ ਵਾਰ ਇਲੈਕਸ਼ਨ ਲੜਾਇਆ ਛੇਵੀਂ ਵਾਰ ਬੰਨੂ ਲੜਾਇਆ ਪਰ ਲੋਕਾਂ ਦਾ ਜਿਤਾਉਣਾ ਅੱਗੇ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਇਸ ਕਾ ਵੀ ਗੱਲ ਦਾ ਉੱਤਰ ਦੇ ਰਿਹਾ ਕਿ ਅਗਰ ਉਹਨਾਂ ਦੀਆਂ ਮੁਸ਼ਕਲਾਂ ਮਤਕਲੀਫਾਂ ਹੱਲ ਹੋਈਆਂ ਤੇ ਫੇਰ ਹੀ ਲੋਕ ਅੱਗੇ ਲੈ ਕੇ ਆਉਂਦੇ ਅਗਰ ਨਹੀਂ ਹੁੰਦੀਆਂ ਤਾਂ ਲੋਕ ਨਕਾਰ ਦਿੰਦੇ ਆ ਸਰਦਾਰ ਸਾਹਿਬ 60 ਸਾਲ ਦੇ ਵਿੱਚੋਂ ਸਮਝਦੇ ਡੈਨੀ ਸਾਹਿਬ ਇੱਕ ਪਾਸੇ ਮਜਬੂਤ ਸਿੱਖ ਸਮਾਜ ਦੀ ਮੰਗ ਉੱਠਦੀ ਪਈ ਆ ਤੇ ਡੈਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ ਜਾਵੇ ਤੇ ਇੱਕ ਪਾਸੇ ਕਾਂਗਰਸ ਪੰਜਾਬ ਪ੍ਰਧਾਨ ਅ ਅਮਰਿੰਦਰ ਸਿੰਘ ਰਾਜਾ ਜੀ ਦੀ ਮੰਗ ਹੈ ਕਿ ਬਾਜਵਾਦੀ ਨੂੰ ਮੁੱਖ ਮੰਤਰੀ ਬਣਾਇਆ ਜਾਵੇ ਕੀ ਗੱਲ ਦੋ ਧੜਿਆਂ ਦੇ ਵਿੱਚ ਨਹੀਂ ਕਾਂਗਰਸ ਵੰਡੀ ਜਾਵੇਗੀ ਮੁੱਖ ਮੰਤਰੀ ਦਾ ਸਵਾਲ ਨਹੀਂ ਹੈ ਇਸ ਵੇਲੇ ਸਰਦਾਰ ਸਭ ਚੱਲ ਰਹੇ ਆ ਮੇਰੀ ਜਿਹੜੀ ਤਨ ਮੈਂ ਬੇਨਤੀ ਕੀਤੀ ਹੈ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਹੜੇ ਇਸ ਗਰੀਬ ਵਰਗ ਦੇ ਅਜੇ ਤੱਕ ਹੱਲ ਨਹੀਂ ਹੋ पाए ਜਿਨ੍ਹਾਂ ਨੂੰ ਅਜੇ ਹੱਲ ਕਰਨ ਦੀ ਲੋੜ ਹੈ ਔਰ ਉਹਨਾਂ ਦੀਆਂ ਜਿਹੜੀਆਂ ਵਾਜਬ ਮੰਗਾਂ ਨੇ ਉਹਨਾਂ ਦੀਆਂ ਦੁੱਖ ਤਕਲੀਫਾਂ ਨੇ ਅਗਰ ਤੁਸੀਂ ਆਪਣੇ ਮੁਖ ਦੇ ਵਿੱਚੋਂ ਉਹਨਾਂ ਦੁੱਖ ਤੇ ਤਕਲੀਫਾਂ ਨੂੰ ਜ਼ਾਹਰ ਕਰੋ ਤਾਂ ਮੇਰੇ ਮਨ ਨੂੰ ਜ਼ਿਆਦਾ ਖੁਸ਼ੀ ਹੋਏਗੀ ਤੁਸੀਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਤਕਲੀਫਾਂ ਨੇ ਉਹਨਾਂ ਦੀ ਗੱਲ ਕਰਨ ਦੀ ਬਜਾਏ ਤੁਸੀਂ ਉਹਨਾਂ ਦੀਆਂ ਤਕਲੀਫਾਂ ਦੇ ਉੱਪਰ ਰਾਜਨੀਤੀ ਕਰੋ ਉਹਨੂੰ ਇਸ ਗੱਲ ਦੀ ਥੋੜੀ ਜਿਹੀ ਪੀੜਾ ਹੋ ਰਹੀ ਹੈ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਹਾਂ ਕਿ ਉਹਨਾਂ ਦੀਆਂ ਦੁੱਖ ਤਕਲੀਫਾਂ ਕੀ ਨੇ ਇਹਨਾਂ ਗੱਲਾਂ ਨੂੰ ਸ਼੍ਰੀ ਰਾਹੁਲ ਗਾਂਧੀ ਜੀ ਚੰਗੀ ਤਰੀਕੇ ਨਾਲ ਬਿਹਤਰ ਤਰੀਕੇ ਨਾਲ ਸਮਝਦੇ ਨੇ ਗਰੀਬ ਵਰਗ ਦੀਆਂ ਕੀ ਲੋੜਾਂ ਨੇ ਕੀ ਮੰਗਾ ਨੇ ਉਹਨਾਂ ਨੂੰ ਪੂਰਾ ਕਰਨ ਵਾਸਤੇ ਕਾਂਗਰਸ ਪਾਰਟੀ ਜਿਹੜੀ ਹੈ ਯਤਨਸ਼ੀਲ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਕਿੰਨੂ ਰਾਣਾ ਕਾਂਗਰਸ ਪਾਰਟੀ ਨੇ ਕਾਂਗਰਸ ਦੇ ਵਿੱਚ ਇੱਕ ਤੋਂ ਵੱਧ ਇੱਕ ਦਿਗਜ ਨੇਤਾ ਹੈ ਕਾਂਗਰਸ ਪਾਰਟੀ ਦੇ ਵਿੱਚ ਕਾਬਲੀਅਤ ਵਾੜੇ ਭਰੇ ਲੀਡਰਾਂ ਦੀ ਕਮੀ ਨਹੀਂ ਹੈ ਇਹ ਫੈਸਲਾ ਕਾਂਗਰਸ ਦੀ ਹਾਈ ਕਮਾਂਡ ਕਰਦੀ ਹੈ ਸ਼੍ਰੀ ਰਾਹੁਲ ਗਾਂਧੀ ਜੀ ਸੋਨੀਆ ਗਾਂਧੀ ਜੀ ਤੇ ਖੜਗੇ ਸਾਹਿਬ ਪਾਰਟੀ ਦੇ ਹੋਰ ਲੀਡਰ ਸਾਹਿਬਾਨ ਨੇ بیٹھ ਕੇ ਪੰਜਾਬ ਦੀ ਇੱਕ ਚੰਗੀ ਸੋਚ ਵਾਲਾ ਜਿਹੜਾ ਅੱਗੇ ਲੈ ਕੇ ਜਾ ਸਕਦਾ ਹੈ ਉਹਨੂੰ ਅੱਗੇ ਲੀਡਰ ਨੂੰ ਬਣਾਉਣਗੇ ਇਹਦੇ ਉੱਪਰ ਤੁਸੀਂ ਜ਼ਿਆਦਾ ਚਿੰਤਾ ਸਮਾਂ ਜਿਹੜਾ ਉਹ ਆਪਣਾ ਨਾਂ ਲਾਓ ਜਿਹੜੀਆਂ ਉਹਨਾਂ ਨੇ ਤਕਲੀਫਾਂ ਨੇ ਉਹਦੇ ਬਾਰੇ ਜ਼ਿਕਰ ਕਰੋ ਤਾਂ ਮੈਂ ਐਲਬੀ ਮੋਰ ਥੈਨ ਹੈਪੀ ਟੂ ਟਾਕ ਵੀ ਅੱਜ ਕੈਡੀਆ ਸਭਾ ਦੇ ਵਿੱਚ ਫੈਸ਼ਨ ਬਰਾਬਰ ਜਾਤੀਵਾਦ ਸਾਡਾ ਸਾਰਾ ਜ਼ੋਰ ਮੁੱਖ ਮੰਤਰੀ ਦੇ ਲੱਗ ਗਿਆ ਪਿਛਲੇ ਫੈਸ਼ਨ ਬਰਾਨ ਇੱਕ ਕਾਂਗਰਸੀ ਜਰਨਲ ਕੈਟਾਗਰੀ ਵੱਲੋਂ ਗਿਆਸਪੁਰਾ ਜੀ ਨੂੰ ਸਾਲਾ ਕੱਢ ਕੇ ਸੋਲ ਵਿੱਚ ਚੀਤਾ ਗਿਆ ਦਾ ਸਭਾ ਦੇ ਵਿੱਚ ਐਸਸੀ ਭਾਈ ਚਰਨ ਨੇ ਹੋਂਦ ਤਾਂ ਜਾਨਕ ਕਿ ਜੱਤ ਦਾ ਵਿਧਾਨ ਸਭਾ ਵਿੱਚ ਚੰਗਿਆ ਇਹਨੂੰ ਕਿਹੜੇ ਕਹਿੰਦੇ ਕੋ ਗੱਲ ਇਹ ਹੈ ਕਿ ਉਹ ਇੱਕ ਪਵਿੱਤਰ ਸਦਨ ਹੈ ਜੀ ਜਿਹੜੀ ਪੰਜਾਬ ਦੀ ਵਿਧਾਨ ਸਭਾ ਬਹੁਤ ਪਵਿੱਤਰ ਇੱਕ ਸਦਨ ਹੈ ਆਗਸਟ ਹਾਊਸ ਹੈ ਉਹਦੇ ਵਿੱਚ ਕਿਸੇ ਵੀ ਪਾਰਟੀ ਦੇ ਕਿਸੇ ਵੀ ਆਗੂ ਵੱਲੋਂ ਅਜਿਹੀ ਸ਼ਬਦਾਵਲੀ ਜਿਹੜੀ ਆ ਉਹਦੀ ਵਰਤੋਂ ਕਰਨਾ ਬੜਾ ਹੀ ਮੰਦਪਾਗ ਹੈ ਮੈਂ ਕਤੇ ਵੀ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਹੈ ਕਿ ਉਸ ਪਵਿੱਤਰ ਸਦਨ ਦੇ ਵਿੱਚ ਉਸ ਮਰਿਆਦਾ ਨੂੰ ਕਾਇਮ ਕਰਕੇ ਰੱਖਣਾ ਚਾਹੀਦਾ ਹੈ ਉਹਨੇ ਚੁਣ ਕੇ ਜਾਂਦੇ ਆ ਲੋਕ ਉੱਤੇ ਉਹ ਲੋਕਾਂ ਦੀ ਨੁਮਾਇੰਦਗੀ ਕਰਨ ਵਾਸਤੇ ਜਾਂਦੇ ਆ ਭਾਵੇਂ ਬੇਸ਼ੱਕ ਉਹ ਕਿਸੇ ਵੀ ਵਿਸ਼ੇਸ਼ ਪਾਰਟੀ ਦੇ ਨਾਲ ਵਰਗ ਦੇ ਨਾਲ ਸੰਬੰਧਿਤ ਹੋਣ ਇੱਜ਼ਤ ਮਾਨ ਸਬ ਦਾ ਮਾਨ ਸਨਮਾਨ ਬਰਾਬਰ ਹੈ ਔਰ ਉਹ ਜੇ ਸ਼ਬਦ ਨਹੀਂ ਬੋਲੇ ਜਾਣੇ ਚਾਹੀਦੇ ਜਿੱਤੇ ਅੰਦਰ ਨਾਲ ਜਿਹਦੇ ਨਾਲ ਕਿਸੇ ਮਾਨ ਸਨਮਾਨ ਨੂੰ ਜਾਤੀ ਤੌਰ ਤੇ ਵਿਸ਼ੇਸ਼ ਤੌਰ ਤੇ ਔਰ ਕਿਸੇ ਵਰਗ ਨੂੰ ਜਿਹੜੀਆਂ ਥੇਸ ਪਹੁੰਚੇ ਹਮੇਸ਼ਾ ਮਰਿਆਦਾ ਦੇ ਅਨੁਸਾਰ ਔਰ ਇੱਜ਼ਤ ਮਾਨ ਸਨਮਾਨ ਦੇ ਨਾਲ ਆਪਣੀ ਭਾਚਾਰ ਨੂੰ ਜਿਹੜਾ ਆ ਉਹ ਲਾਗੂ ਕਰਨਾ ਚਾਹੀਦਾ ਦੋ 27 ਗੋਲ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਕੋਆਪਰੇਟਿਵ ਸੁਸਾਇਟੀਆਂ ਬਣੀਆਂ ਮਾਨਦੂਬ ਮੁੱਖ ਮੰਤਰੀ ਕੈਪਟਨ ਮਰਿੰਦਰ ਸਿੰਘ ਨੇ ਐਸਸੀ ਭਾਈ ਚੱਲੂ 9000 ਰੁਪਏ ਮਿਲਦਾ ਉਹ 9000 ਰੁਪਏ ਜੋ ਕੈਪਟਨ ਮਰਿੰਦਰ ਸਿੰਘ ਨੇ ਮਾਫ ਕਰਤਾ ਉਸ ਤੋਂ ਬਾਅਦ ਨਾ ਤਾਂ ਉਹ ਕਾਪੀਆਂ ਨਵੀਆਂ ਬਣੀਆਂ ਨਾ 9000 ਰੁਪਏ ਦਾ ਕਰਜ਼ਾ ਵਧ ਕੇ ਹੋਇਆ ਇਹਦੇ ਬਾਰੇ ਕੀ ਕਹੂੰ ਕਿ ਨਾ ਤਾਂ ਕੈਪਟਨ ਸਾਹਿਬ ਦੇ ਦੇਖੋ ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਸ ਵੇਲੇ ਕਾਂਗਰਸ ਪਾਰਟੀ ਨੇ ਮੁੱਖ ਮੰਤਰੀ ਬਣਾਇਆ ਸੀਗਾ ਹਾਂਜੀ ਔਰ ਜਿਹੜੀ ਤੁਸੀਂ ਇਹ ਵਾਲੀ ਗੱਲ ਕੀਤੀ ਹੈ ਇਹਦੇ ਨਾਲ-ਨਾਲ ਅਨੇਕਾਂ ਗੱਲਾਂ ਹੋਰ ਉਸ ਵੇਲੇ ਕਾਂਗਰਸ ਪਾਰਟੀ ਨੇ ਕੀਤੀਆਂ ਸੀ ਜਿਹੜੇ ਲੋਕ ਹਿੱਤਾਂ ਦੇ ਵਿੱਚ ਸਨ ਚਾਹੇ ਉਹ ਕਿਸਾਨਾਂ ਦੀ ਕਰਜ਼ਾ ਮੁਆਫੀ ਦੀ ਗੱਲ ਕੀਤੀ ਗਈ ਸੀਗੀ ਚਾਹੇ ਉਹ ਪੰਜਾਬ ਦੇ ਅੰਦਰ ਬੁਢਾਪਾ ਪੈਨਸ਼ਨ ਉਹਨੂੰ 500 ਤੋਂ ਵਧਾ ਕੇ 1500 ਰੁਪਏ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਚਾਹੇ ਉਸ ਦੇ ਨਾਲ ਗਰੀਬ ਵਰਗ ਦੀ ਬਾਹ ਫੜਨ ਵਾਸਤੇ ਜਿਹੜਾ ਸੀਗਾ ਉਹ ਜਿਹੜੀ ਸ਼ਗਨ ਸਕੀਮ ਦੀ ਰਾਸ਼ੀ ਸੀਗੀ 21000 ਤੋਂ ਵਧਾ ਕੇ 51000 ਰੁਪਏ ਕਾਂਗਰਸ ਪਾਰਟੀ ਨੇ ਉਸ ਟਾਈਮ ਤੇ ਕਰਵਾਈ ਸੀ ਚਾਹੇ ਬੇਸ਼ੱਕ ਉਹ ਜਿਹੜਾ ਸੀਗਾ ਉਸ ਵੇਲੇ अनेका ਸਹੂਲਤਾਂ ਜਿਹੜੀਆਂ ਹੋਰ ਸੀਗੀਆਂ ਪ੍ਰਦਾਨ ਕੀਤੀਆਂ ਗਈਆਂ ਸੀਗੀਆਂ ਪਰ ਅੱਜ ਕਿਤੇ ਨਾ ਕਿਤੇ ਜਿਹੜਾ ਰਾਸ਼ਨ ਵੀ ਕਾਂਗਰਸ ਪਾਰਟੀ ਵੱਲੋਂ 30 ਕਿਲੋ ਦਿੱਤਾ ਜਾਂਦਾ ਸੀ ਗਰੀਬਾਂ ਨੂੰ ਮੁਹੱਈਆ ਕਰਿਤਾ ਜਾਂਦਾ ਸੀਗਾ ਅੱਜ ਜੋ ਰਾਸ਼ਨ ਜਿਹੜਾ ਉਹਨਾਂ ਦੇ ਮੂੰਹ ਚੋਂ ਖੋਣ ਦਾ ਕੰਮ ਕਰ ਰਹੀ ਹੈ ਮੌਜੂਦਾ ਸਰਕਾਰ 30 ਕਿਲੋ ਦੀ ਜਗ੍ਹਾ ਜਿਹੜਾ ਹੈ 5-5 7-7 ਕਿਲੋ ਰਾਸ਼ਨ ਪਹੁੰਚ ਰਿਹਾ ਪਿੰਡਾਂ ਦੇ ਵਿੱਚ ਲੋਕ ਜਿਹੜੇ ਆ ਬਹੁਤ ਜ਼ਿਆਦਾ ਇਸ ਗੱਲ ਤੋਂ ਪਰੇਸ਼ਾਨ ਨੇ ਨੀਲੇ ਕਾਰਡ ਜਿਹੜੇ ਉਹ ਕੱਟ-ਕੱਟ ਦਿੱਤੇ ਗਏ ਨੇ ਕਿਸਾਨਾਂ ਨੂੰ ਬਜਾਏ ਉਹਨਾਂ ਦੇ ਹੱਕੀ ਮੰਗਾਂ ਦੇ ਉੱਤੇ ਪਹਿਰਾ ਦੇਣ ਦੀ ਬਜਾਏ ਉਹਨਾਂ ਦੀਆਂ ਵਾਜਬ ਮੰਗਾਂ ਮੰਗਣ ਨਹੀਂ ਬਜਾਏ ਅੱਜ ਕਿਸਾਨਾਂ ਨੂੰ ਵੀ ਜਿਹੜਾ ਹੈ ਜ਼ੋਰ ਤੇ ਮੁਰਸ਼ਾ ਗਰਦੀ ਦੇ ਨਾਲ ਉਹਨਾਂ ਨੂੰ ਧਰਨੇ ਤੋਂ ਉਠਾ ਦਿੱਤਾ ਜਾਂਦਾ ਹੈ ਇਹ ਤਮਾਮ ਗੱਲਾਂ ਇਸ ਗੱਲ ਦੀ ਗਵਾਹੀ ਭੜ ਰਹੀਆਂ ਨੇ ਕਿ ਜਿਸ ਬਦਲਾਅ ਨੂੰ ਵੇਖਣ ਵਾਸਤੇ ਲੋ ਇੱਡੇ ਵੱਡੇ ਪੱਧਰ ਦੇ ਉੱਤੇ ਸਰਕਾਰ ਪੰਜਾਬ ਚ ਲੈ ਕੇ ਵੋਟਾਂ ਪਾ ਕੇ ਕਾਮਯਾਬ ਕਰਕੇ ਲੈ ਕੇ ਆਂਦੀ ਅੱਜ ਉਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਆਪਣੇ ਵਾਅਦਿਆਂ ਤੋਂ ਭੱਜਦੀ ਹੋਈ ਨਜ਼ਰ ਆ ਰਹੀ ਹੈ ਔਰ 2027 ਦਾ ਸਮਾਂ ਆਉਣ ਵਾਲੇ ਸਮੇਂ ਦੇ ਵਿੱਚ 1 ਸਾਲ ਤੱਕ ਪੰਜਾਬ ਦੇ ਜਿਹੜੇ ਲੋਕ ਹੈ ਇਹ ਜਿਹੜੇ ਅਣਕੀਲੇ ਬਾਹਤਰ ਦੇ ਜਹਾਰੂ ਲੋਕ ਨੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਸ਼ੀਸ਼ਾ ਜ਼ਰੂਰ ਦਿਖਾਉਣਗੇ ਇਸ ਬਾਰੇ ਮੈਂ ਲਾਸਟ ਤੇ ਮਜਬੀ ਸਿੱਖਾ ਤੇ ਵਾਲਮੀਕ ਭਾਈਚਾਰੇ ਨੂੰ ਕੀ ਅਪੀਲ ਰਵੇਗੀ ਕੀ ਮੈਸੇਜ ਰਵੇਗਾ ਮਜਬੀ ਸਿੱਖ ਤੇ ਵਾਲਮੀਕ ਭਾਈਚਾਰਾ ਜਿਹੜਾ ਹੈ ਉਹ ਹਮੇਸ਼ਾ ਕਾਂਗਰਸ ਪਾਰਟੀ ਦੇ ਨਾਲ ਜਿ ਤਰ੍ਹਾਂ ਦੀ ਤਰ੍ਹਾਂ ਜਿਹੜਾ ਉਹ ਖੜਾ ਰਿਹਾ ਹੈ ਕਾਂਗਰਸ ਪਾਰਟੀ ਨੇ ਮਾਨ ਸਨਮਾਨ ਦਿੱਤਾ ਸੀਗਾ ਸਰਦਾਰ ਬੂਟਾ ਸਿੰਘ ਜੀ ਨੂੰ ਦੇਸ਼ ਦਾ ਗ੍ਰਹਿ ਮੰਤਰੀ ਲਾ ਕੇ ਔਰ ਹੁਣ ਵੀ ਕਾਂਗਰਸ ਪਾਰਟੀ ਦੀ ਜਿਹੜੀ ਸੋਚ ਹੈ ਉਹ ਮਜਬੀ ਸਿੱਖ ਤੇ ਵਾਲਮੀਕ ਭਾਈਚਾਰਿਆਂ ਨੂੰ ਅੱਗੇ ਲੈ ਕੇ ਆਉਂਦੀ ਹੈ ਉਹਨਾਂ ਨੂੰ ਮਾਨ ਸਨਮਾਨ ਦੇਂਦੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਇਹਨਾਂ ਨੂੰ ਬਰਾਬਰਤਾ ਦੇ ਨਾਲ ਇਹਨਾਂ ਦੀਆਂ ਟਿਕਟਾਂ ਦਾ ਜਿਹੜਾ ਹੱਕ ਹੈ ਉਹ ਟਿਕਟਾਂ ਇਹਨਾਂ ਨੂੰ ਵਾਰ-ਵਾਰ ਜਿਹੜੀਆਂ ਨਿਵਾਜ ਕੇ ਬਰਾਬਰਤਾ ਦਾ ਹੱਕ ਰਾਜਨੀਤਿਕ ਤੌਰ ਤੇ ਇਹਨਾਂ ਨੂੰ ਅੱਗੇ ਲੈ ਕੇ ਆਏਗੀ ਕਾਂਗਰਸ ਪਾਰਟੀ ਔਰ ਜਿੱਥੋਂ ਤੱਕ ਮਜਬੀ ਸਿੱਖ ਵਾਲਮੀਕ ਭਾਈਚਾਰਾ ਸ ਮੈਨੂੰ ਆਸ ਨਹੀਂ ਪੂਰਨ ਵਿਸ਼ਵਾਸ ਹੈ ਕਿ ਇਹ ਭਾਈਚਾਰਾ ਜਿਹੜਾ ਜੀਵ ਵਰਗ ਹੈ ਇਹ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਸਤਕਾਰਯੋਗ ਰਾਹੁਲ ਗਾਂਧੀ ਉਹਨਾਂ ਦੇ ਨਾਲ ਖੜਾ ਹੋਏਗਾ ਔਰ ਜਿਹੜੀ ਇਹ ਸਰਕਾਰ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਬਣਾਉਣ 'ਚ ਇੱਕ ਵੱਡਾ ਅਹਿਮ ਰੋਲ ਅਦਾ ਕਰੇਗਾ ਨਹੀਂ ਸਰ ਜੀ ਆਮਦਨੀ ਪਾਰਟੀ ਪਹਿਲੇ ਨੇ ਕਿਹਾ ਸੀ ਕਿ ਜੇ ਜਿਹੜਾ ਕੋਈ ਮਤਲਬ ਨਵੰਦਾ ਚੁਣਾਂਗੇ ਸੀ ਆਮ ਲੋਕਾਂ ਦਾ ਔਰ ਆਮ ਵਰਗ ਦਾ ਚੁਣਾਂਗੇ ਉਹ ਤੁਹਾਨੂੰ ਨਗਰ ਸਰਕਾਰ ਨੂੰ ਪਤਾ ਕਿ ਉਹ ਜਿਹੜੇ ਉਹਨਾਂ ਦੇ ਨੇਤਾ ਚੁਣਿਆ ਸਾਰੇ ਚੰਡੀ ਵਰਗ ਦੇ ਚੰਡੀ ਕਮਿਊਨਿਟੀ ਦੇ ਬੰਦੇ ਚੁਣੇ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਵੀ ਇਦਾਂ ਦਾ ਮਤਲਬ ਹੈ ਇਸੀ ਆਮ ਲੋਕੀ ਚਾਹੁੰਦੇ ਆ ਜਾਂ ਮਤਲਬ ਪਹਿਤਰਾਣੀ ਲੋਕੀ ਤੁਸੀਂ ਜੋੜ ਜਾਂ ਸਕਟਨੀ ਨਾਲ ਆਉਂਦੇ ਦੇਖੋ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਮੋਮੋ ਠਗੜੀਆਂ ਚਾਲਾਂ ਸੀਗੀਆਂ ਬਹੁਤ ਕੁੱਝ ਗੱਲਾਂ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਖਿੱਚਣ ਵਾਸਤੇ ਕੀਤੀਆਂ ਆਮ ਘਰਾ ਦੇ ਸਧਾਰਨ ਜਿਹੜੇ ਲੋਕ ਸੀ ਉਹਨਾਂ ਨੂੰ ਜਿਹੜਾ ਸੀਗਾ ਐਮ ਐਲ ਏ ਬਣਾਉਣ ਦੀਆਂ ਗੱਲਾਂ ਫਿਰ ਆਮ ਸਧਾਰਨ ਦਿਖਣ ਵਾਲੀਆਂ ਗੱਲਾਂ ਪਰ ਹੁਣ ਉਹ ਕਿਤੇ ਗੱਲਾਂ ਨਜ਼ਰ ਹੀ ਨਹੀਂ ਆਉਂਦੀਆਂ ਕਿਸੇ ਇਹਨਾਂ ਦੇ ਐਮ ਐਲ ਏ ਮੰਤਰੀ ਨੂੰ ਤੁਸੀਂ ਦੇਖ ਲਓ ਉਹ ਆਮ ਤੇ ਲੱਗਦਾ ਹੀ ਨਹੀਂ ਕਰਦਾ ਜੀ 25 25 33 ਗਨਮੈ ਨਾਲ ਹੁੰਦੇ ਨੇ ਗੱਡੀਆਂ ਦਾ ਚਾਮ-ਤਾਮ ਦੁੱਜਾ ਤੇਜਾ ਔਰ ਇਸ ਸਿਸਟਮ ਜਿਹੜਾ ਕਿਤੇ ਨਾ ਕਿਤੇ ਜਿਹੜਾ ਕਹਿ ਰਿਹਾ ਸੀ ਆਮ ਬਦਲਾਅ ਆਏਗਾ ਪੰਜਾਬ ਦੇ ਅੰਦਰ ਅੱਜ ਜੋ ਜਿਹੜਾ ਹੈ ਲੋਕ ਇਹਨਾਂ ਦੇ ਹੱਥੋਂ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਔਰ ਲੋਕ ਕਹਿ ਰਹੇ ਆ ਕਿ ਇਹ ਜਿਹੜਾ 3 ਸਾਢੇ 3 ਸਾਲ ਦਾ ਟਾਈਮ ਪੀਰੀਅਡ ਹੈ ਜਿਹਦੇ ਵਿੱਚ ਲੋਕਾਂ ਨੂੰ ਨਸ਼ਾ ਕੋਰੀ ਦੀ ਇੱਕ ਬਾਤ ਦੀ ਗੱਲ ਹੈ ਉਹਦੇ ਨਾਲ-ਨਾਲ ਜਿਹੜਾ ਇਹ ਲਾਅ ਐਂਡ ਆਰਡਰ ਹੈ ਪੰਜਾਬ ਦੇ ਅੰਦਰ ਬੇਹਦ ਹਾਲਾਤ ਜਿਹੜੇ ਹੈ ਚਿੰਤਾਜਨਕ ਨੇ ਲਾਅ ਐਂਡ ਆਰਡਰ ਨੇ ਬਿਲਕੁਲ ਗੁੰਡਾਗਰਦੀ ਨੇ ਸਿਰ ਚੱਕ ਰੱਖਿਆ ਹੈ ਔਰ ਲੋਕ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ ਔਰ ਔਨ ਵਾਲੇ ਪੰਜਾਬ ਦੇ ਦਿਨਾਂ ਵਿੱਚ ਲੋਕ ਜਿਹੜਾ ਆਪਣਾ ਮਨ ਬਣਾ ਕੇ ਸਰਕਾਰ ਨੂੰ ਚਲਦਾ ਕਰ ਰਹੇ ਧੰਨਵਾਦ